ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜ ਕਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਤੁਹਾਨੂੰ ਦਿਖਾਉਣੀਆਂ। ਪੰਜੇ ਸੂਈਆਂ ਸਵਾਈਆਂ ਵਾ, ਅੱਜ ਗੱਭਣ ਕੋਈ ਵੀ ਨਹੀਂ ਆ, ਤੇ ਹੈਗੀਆਂ ਵੀ ਸਾਰੀਆਂ ਜਰਸੀ 'ਚ ਆ ਜਾਂ ਜਰਸੀ ਕ੍ਰੋਸ 'ਚ ਆ। ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ।
ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਸੋਨੂ ਪਹਿਲਵਾਨ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ ਜੀ। ਅੱਜ ਪੰਜ ਜੇ ਗਾਵਾਂ ਫਿਰ ਸਾਰੀਆਂ ਸੂਈਆਂ, ਤੇ ਅੱਜ ਰੇਟ ਵੀ ਛੋਟੇ ਹੀ ਆ ਹਨਾ?
ਪੰਜ ਪੰਜ ਗਿਆ ਜੀ, ਸੂਈਆਂ ਸਵਾਈਆਂ ਜੀ ਸਾਰੀਆਂ, ਛੋਟੇ ਛੋਟੇ ਰੇਟ ਆ ਜੀ।
ਠੀਕ ਹੈ। ਤੇ ਗਾਵਾਂ ਵੀ ਚਲੋ ਸਾਰੀਆਂ ਗਰਮੀ 'ਚ ਚੋਣ ਵਾਲੀਆਂ ਵਾ, ਤੇ ਹੈਗੀਆਂ ਤਾਜ਼ੀਆਂ ਸੂਈਆਂ ਸਾਰੀਆਂ। ਆ ਪਹਿਲੇ ਨੰਬਰ ਵਾਲੀ ਇਹਦੇ ਮਗਰ ਵੱਛੀ ਆ, ਤੇ ਨਾੜੂ ਜਿਹੜਾ ਤਾਜ਼ਾ ਹੀ ਆ ਨਾਲ ਜਿਹੜਾ। ਕਿੰਨੇ ਕੁ ਚਿਰ ਦੀ ਸੂਈ ਜੇ?
ਇਹਨੂੰ ਅੱਜ ਤੀਜਾ ਦਿਨ ਜੀ ਸੂਈ ਨੂੰ।
ਠੀਕ ਹੈ। ਇਹ ਤਾਂ ਬੋਲਾ ਹੀ ਹੈਗਾ ਫਿਰ।
ਹਾਂਜੀ ਹਾਂਜੀ, ਬੌਲਾ ਬੌਲਾ ਸਾਰੀਆਂ ਥੱਲੇ ਬੌਲਾ, ਇੱਕ ਦਾ ਬੱਚਾ ਮਰ ਗਿਆ, ਉਹ ਚਲੋ ਦੋਤੇ ਆ।
ਅੱਛਾ, ਕਿੰਨਾ ਇਹਦੇ ਕੋਲ ਹੁਣ
ਹਾਂਜੀ ਹਾਂਜੀ। ਇਹ ਕੋ ਬੱਚੇ ਦਾ ਪਾ ਕੇ ਗਿਆਰਾਂ ਕਿਲੋ ਹੋਊਗਾ ਜੀ।
ਹੈਗਾ? ਗਿਆਰਾਂ ਲੀਟਰ।
ਗਿਆਰਾਂ ਕਿਲੋ ਅਸੀਂ ਆਪਣੇ ਘਰ ਚਵਾ ਕੇ ਦੇਵਾਂਗੇ, ਇੱਥੇ ਭਾਵੇਂ ਚਾਰ ਡੰਗ ਚੋਲੇ ਕੋਈ
ਅੱਛਾ, ਤੇ ਕਿੰਨਾ ਕਰੀ ਜਾਊਗੀ ਇਹ?
ਦੁੱਧ ਕਰੀ ਜਾਓ। ਬਾਕੀ ਦੁੱਧ ਵੀਰ ਜੀ ਇਹੋ ਬੇਨਤੀ ਹੁੰਦੀ, ਦੁੱਧ ਸੇਵਾ ਦਾ ਜਿੰਨਾ ਇਹਨਾਂ ਨੂੰ ਪਾਲੋ ਉਨਾ ਹੀ ਚੋਲੋ।
ਅੱਛਾ, ਠੀਕ ਆ।
ਹਾਂਜੀ ਹਾਂਜੀ। ਆਹ ਬਾਰਾਂ ਤੇਰਾਂ ਤੇਰਾਂ ਚੌਦਾਂ ਕਿਲੋ ਤਾਂ ਕਰੂਗੀ। ਤੇ
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨਾ। ਥਣ ਤੇ ਆਪਾਂ ਦੇਖ ਸਕਦੇ ਉਤਰਾ ਚੰਗੇ ਗੈਪ ਤੇ ਲੱਗਾ ਵਾ, ਦੂਰ ਦੂਰ ਥਣ ਆ। ਲੈ ਜਾਓ ਸਾਹਮਣੇ ਲੈ ਜਾਓ। ਤੇ ਬਾਕੀ ਹਵਾਨਾ ਵੀ ਥੱਲੇ ਚੰਗਾ ਵਾ। ਤੇ ਇਹਦਾ ਫਿਰ ਮੁੱਲ
ਇਹ ਦੇ ਦਈਏ ਚਾਲੀ ਦੀ,
ਕਰ ਦਈਏ ਕੋਈ ਮਾਨਤਾ ਨਾ, ਪੈਂਤੀ ਦੀ ਦੇ ਦਈਏ ਫਿਰ।
ਕਰ ਦੋ ਜਿੰਨਾ ਕਰਨਾ ਜੀ, ਦੇ ਦਾਂਗੇ ਪੈਸੇ।
ਠੀਕ ਹੈ ਜੀ। ਤੇ ਹੁਣ ਜਿਹੜੀ ਆ ਵੀ ਗਾਂ ਤਾਜ਼ੀ ਸੂਈ ਆ, ਹੈਗੀ ਇਹਦੇ ਮਗਰ ਵੀ ਵੱਛੀ ਆ, ਤੇ ਨਾੜੂ ਅੱਛਾ ਇਹਦੇ ਮਗਰ ਵੱਛਾ ਆ, ਇਹਦੇ ਮਗਰ ਵੱਛਾ ਭੁਲੇਖਾ ਲੱਗ ਗਿਆ ਥੋੜਾ, ਤੇ ਨਾੜੂ ਜਿਹੜਾ ਨਾਲ ਹੀ ਆ ਤਾਜ਼ਾ।
ਨਹੀਂ, ਇਹਦੇ ਮਗਰ ਬੱਚਾ ਜੀ। ਹਾਂਜੀ,
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਆ ਤੇ ਇੱਕੋ ਜਿਹੇ ਗੈਪ ਦੇ ਆ। ਦੱਸੀਏ ਫਿਰ ਇਹਦੇ ਬਾਰੇ ਵੀ।
ਇਹਦੇ ਥੱਲੇ ਬੌਲਾ ਜੀ ਦਸ ਕਿਲੋ ਬੱਚੇ ਦਾ ਪਾ ਕੇ।
ਅੱਛਾ, ਇਹ ਕਿੰਨਾ ਕਰੀ ਜਾਊਗੀ?
ਹਾਂਜੀ ਹਾਂਜੀ। ਬਾਰਾਂ ਤੇਰਾਂ ਕਿਲੋ ਇਹ ਵੀ ਕਰੀ ਜਾਊਗੀ। ਬਾਕੀ ਦੁੱਧ ਵੀਰ ਜੀ ਸੇਵਾ ਦਾ, ਆਪਾਂ ਪਹਿਲਾਂ ਵੀ ਬੇਨਤੀ ਕੀਤੀ ਵੀ ਦੁੱਧ ਸੇਵਾ ਦਾ ਜਿੰਨਾ ਪਾਲੋ ਉਨਾ ਹੀ ਚੋਲੋ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਇਹ ਆ ਵੀ ਹੈਗੀ ਚਲੋ ਇਹ ਵੀ ਵੈੜ ਆ।
ਤੇ ਗਰਮੀਆਂ ਇਹਨਾਂ ਸਾਰਾ ਦੁੱਧ ਚਵਾਉਣਾ ਵਾ। ਲੈ ਜਾਓ। ਤੇ ਇਹਦਾ ਫਿਰ ਮੁੱਲ
ਇਹ ਦੇ ਦਈਏ ਛੱਤੀ ਦੀ ਜੀ।
ਛੱਤੀ ਹਜ਼ਾਰ ਦੀ ਕਰ ਦਈਏ ਕੋਈ ਮਾਨਤਾ ਨਾਲ, ਆਪ ਹੀ ਕਰ ਦਿਓ ਫਿਰ।
ਹਾਂਜੀ, ਕਰ ਦੋ ਜਿਹੜਾ ਕਰ ਚੌਂਤੀ ਹਜ਼ਾਰ ਦੀ ਦੇ ਦਾਂਗੇ।
ਚੌਂਤੀ ਦੀ ਨਾ ਦਈਏ, ਬੱਤੀ ਹਜ਼ਾਰ ਦੀ ਦੇ ਦਈਏ।
ਹਾਂਜੀ, ਦੱਸੋ ਬਾਕੀ ਤੁਸੀਂ ਦੱਸਣਾ। ਦੇ ਦਾਂਗੇ ਬੱਤੀ ਹਜ਼ਾਰ ਦੀ ਕੋਈ ਮੌਕੇ ਤੇ ਕਰ ਦਾਂਗੇ ਮਾਨਤਾਨ, ਵੀਰ ਭਰਾ ਕੋਈ ਫੋਨ ਲਾਊਗਾ ਨਾ ਕਰ ਦਾਂਗੇ ਮਾਨਤਾਨ।
ਠੀਕ ਹੈ, ਬਾਕੀ ਮੌਕੇ 'ਤੇ ਹੋਰ ਹੋ ਜਾਊਗਾ। ਠੀਕ ਹੈ, ਠੀਕ ਹੈ। ਤੇ ਆ ਇਹ ਵੀ ਤਾਜ਼ੀ ਆ, ਨਾੜੂ ਜਿਹੜਾ ਇਹਦਾ ਵੀ ਨਾਲ ਹੀ ਆ, ਇਹਦੇ ਮਗਰ ਵੱਛੀ ਆ।
ਮੇਰੇ ਮਗਰ ਵੱਛੀ ਹੈ।
ਨਿੱਕੇ ਨਿੱਕੇ ਸਿੰਗ ਇਹਦੇ ਹੈਗੇ ਆ। ਸੂਆ ਇਹਦਾ ਪਹਿਲਾਂ ਹੀ ਜਾਪਦਾ ਜੇ।
ਪਹਿਲਾ ਪਹਿਲਾ ਇਹਦਾ ਵੀ ਪਹਿਲਾ ਜੀ।
ਅੱਛਾ, ਇਹਦਾ ਵੀ ਪਹਿਲਾਂ ਹੀ ਆ।
ਹਾਂਜੀ, ਉਹ ਤੇ ਖੀਰੀ ਹੈ ਨਾ ਜੇ।
ਅੱਛਾ, ਤੇ ਉਹ ਕਿੰਨੇ ਦਿਨਾਂ ਦੀ ਸੂਈ ਜੇ?
ਹਾਂਜੀ ਹਾਂਜੀ, ਉਹ ਵੀ ਤਾਜੀ, ਉਹ ਵੀ ਬੌਲੇ ਤੇ ਜੇ, ਉਹਦੇ ਥੱਲੇ ਅੱਠ ਕਿਲੋ ਜੇ ਬੱਚੇ ਦਾ ਪਾ ਕੇ।
ਤੇ ਉਹ ਕਿੰਨਾ ਕਰੀ ਜਾਊਗੀ?
ਉਹ ਦਸ ਦਸ ਗਿਆਰਾਂ ਕਿਲੋ ਚਵਾਈ ਜਾਊਗੀ ਮਜੇ ਨਾਲ।
ਤੋਰੋ ਹਾਂ ਫਿਰ ਇੱਕ ਨਹੀਂ। ਥਾਣੇ ਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਚੱਲ ਚੱਲ ਚੱਲ।
ਬਾਕੀ ਇਹ ਆ ਵੀ ਇਹਦਾ ਕੱਦ ਨਹੀਂ ਬਹੁਤਾ ਉੱਚਾ, ਕੱਦ ਇਹਦਾ ਹਿਸਾਬ ਦਾ ਹੀ ਆ, ਛੋਟੇ ਕੱਦ 'ਚ ਆ। ਤੇ ਇਹ ਆ ਵੀ ਚਲੋ ਜਿੰਨਾ ਵੀਰਾਂ ਦੀ ਜਗ੍ਹਾ ਹਿਸਾਬ ਦੀ ਆ ਤੇ ਪੱਠੇ ਦੱਥੇ ਦੀ ਪ੍ਰੋਬਲਮ ਆ, ਤੇ ਉਹ ਉਹਨਾਂ ਵਾਸਤੇ ਚੰਗੀ ਆ। ਇਹੋ ਜਿਹੀਆਂ ਗਾਵਾਂ ਟੋਕਰੀ 'ਚ ਪੱਠੇ ਪਾ ਕੇ ਰੱਜ ਜਾਂਦੀਆਂ। ਤੇ ਇਹਦਾ ਫਿਰ ਮੁੱਲ?
ਇਹ ਦੇ ਦਈਏ ਛੱਬੀ ਹਜ਼ਾਰ ਦੀ, ਛੱਬੀ ਦੀ,
ਹਾਂਜੀ, ਪੰਜੀ ਦੀ ਦੇ ਦਈਏ।
ਪੰਜੀ ਦੀ ਦੇ ਦਾਂਗੇ। ਬਾਕੀ ਵੀਰ ਭਰਾ ਕੋਈ ਫੋਨ ਲਾਊਗਾ ਹੋਰ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਤੇ ਆਹ ਬੱਚੇ ਤੋਂ ਬਿਨਾਂ ਜੇ?
ਇਹ ਬੱਚੇ ਤੋਂ ਬਿਨਾਂ ਜੀ।
ਠੀਕ ਹੈ। ਇਹਦੇ ਕੋਲ ਦੁੱਧ?
ਇਹਦੇ ਕੋਲ ਸੱਤ ਕਿਲੋ ਵੀਰ ਜੀ, ਸੱਤ ਕਿਲੋ ਮੇਰੇ ਘਰ ਭਾਵੇਂ ਚਾਰ ਟੰਗ ਚੋ ਕੇ ਖੜੇ ਕੋਈ।
ਅੱਛਾ, ਸੱਤ ਕਿੱਲੋ ਦੁੱਧ। ਠੀਕ ਹੈ,
ਹਾਂਜੀ, ਪਹਾੜੇ ਤੇ ਮਿਲਦੀ ਜੇ ਰੱਸੀ ਪਾ ਕੇ।
ਤੋਰੋ ਫਿਰ ਇਹਨੂੰ।
ਤੋਰ ਦਿਓ।
ਪਹਾੜੇ ਤੇ ਕਹਿੰਦੇ ਮਿਲਦੀ ਆ, ਰੱਸੀ ਪਾ ਲਈਦੀ ਆ। ਤੇ ਬਾਕੀ ਦੁੱਧ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ ਵੀ। ਲੈ ਆਇਓ ਜੀ। ਬਾਕੀ ਇਹਦੇ ਸਰੀਰ ਤੇ ਨਿਸ਼ਾਨ ਜੇ ਆ, ਪੁਰਾਣੇ ਹੀ ਆ ਜਿਹੜੇ ਪੱਕੇ ਆ ਹੁਣ।
ਤੇ ਇਹਦਾ ਫਿਰ ਮੁੱਲ?
ਵੀਰ ਜੀ ਜੇ ਬੱਚਾ ਹੁੰਦਾ ਤੇ ਫਿਰ ਤਾਂ ਹੈਗੀ ਛੱਬੀ ਸਤਾਈ ਦੀ, ਹੁਣ ਬਾਈ ਦੀ ਦੇ ਦਾਂਗੇ, ਦੇ ਦਾਂਗੇ ਵੀਹ ਦੀ ਦੇ ਦਾਂਗੇ।
ਹਾਂਜੀ, ਵੀਹ ਦੀ ਦੇ ਦਈਏ ਕਿ?
ਕੋਈ ਨਹੀਂ ਵੀਰ ਭਰਾ ਕੋਈ ਫੋਨ ਲਾਊ, ਹੋਰ ਮਾਨ ਤਾਨ ਕਰ ਦਾਂਗੇ।
ਅੱਛਾ, ਤੇ ਆ ਵੀ ਤਾਜੀ ਆ ਨਾ ਨਾੜੂ ਇਹਦਾ ਵੀ ਨਾਲ ਹੀ ਤਾਜ਼ਾ।
ਹਾਂਜੀ ਹਾਂਜੀ, ਇਹਦਾ ਬੱਚਾ ਜੇ ਮਗਰ।
ਇਹਦੇ ਮਗਰ ਵੱਛੀ ਕਿ ਵੱਛਾ ਜੀ? ਇਹਦੇ ਮਗਰ ਵੱਛਾ, ਦੋ ਮਗਰ ਵੱਛੀਆਂ ਤੇ ਦੋ ਮਗਰ ਵੱਛਾ। ਆਹ ਦੇਖ ਸਕਦੇ ਤਾਜ਼ੇ ਨਾੜੂ। ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹ ਵੀ ਤਾਜੀ ਤਿੰਨਾਂ ਤਿੰਨਾਂ ਚੌਂ ਚੌਂ ਦਿਨਾਂ ਦੀਆਂ ਸੂਈਆਂ ਜੀ।
ਤੇ ਇਹਦੇ ਕੋਲ ਬੋਲਾ ਕਿੰਨਾ ਕੁ?
ਇਹਦੇ ਕੋ ਬੱਚੇ ਦਾ ਪਾ ਕੇ ਬਾਰਾਂ ਕਿਲੋ ਹੋਊ ਵੀਰ ਜੀ। ਹਾਂਜੀ, ਇਹ ਦੁੱਧ ਚਲੋ ਪਲੀ ਦੁਲੀ ਆ ਦੁੱਧ, ਚਲੋ ਬਾਕੀ ਦੁੱਧ ਵੀਰ ਜੀ ਸੇਵਾ ਦਾ, ਇਹੋ ਹੀ ਬੇਨਤੀ, ਅਸੀਂ ਆਪਣੇ ਘਰ ਇੰਨਾ ਇੰਨਾ ਚਵਾ ਕੇ ਦੇਵਾਂਗੇ।
ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ? ਠੀਕ ਹੈ ਜੀ, ਤੋਰੋ ਫਿਰ ਇਹਨੂੰ।
ਹਾਂਜੀ ਹਾਂਜੀ।
ਬਾਕੀ ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ। ਬਾਕੀ ਇਹਦਾ ਇੱਕ ਸਿੰਗ ਹੈਗਾ, ਇੱਕ ਟੁੱਟਾ। ਬਾਕੀ ਗਾਵਾਂ ਸਾਰੀਆਂ ਗਰਮੀਆਂ 'ਚ ਚੋਣ ਵਾਲੀਆਂ। ਲੈ ਜਾਓ ਵੀਰ ਜੀ। ਇਹ ਨਿੱਗਰ ਬਹਾਨੇ ਦੀ ਆ ਥੋੜੀ।
ਆ ਲੇਵਾ ਨਹੀਂ ਦਿਖਾਉਂਦੀ, ਬੌਲਾ ਲਾ ਲੇ ਕੋਈ ਦੁੱਧ ਅੱਜ ਤੇ ਅੱਗੇ ਤੇ ਚੌਥੇ ਚੌਥੇ ਦਿਨ ਦੀਆਂ ਸੂਈਆਂ ਜੀ।
ਤੇ ਇਹ ਇਹਦਾ ਫਿਰ ਮੁੱਲ?
ਬਾਰਾਂ ਕਿਲੋ ਬੱਚੇ ਦਾ ਪਾ ਕੇ ਹੋਊਗਾ ਜੀ। ਇਹ ਤਾਂ ਮੈਂ ਤਾਂ ਚਾਲੀ ਦੀ ਦੇ ਦਈਏ, ਚਾਲੀ ਦੀ ਦੇ ਦਈਏ।
ਹਾਂਜੀ, ਚਾਲੀ ਦੀ ਨਾ ਦਈਏ, ਘਰ ਦੀ ਮਾਨ ਹੋਰ ਪੈਂਤੀ ਦੀ ਦੇ ਦਈਏ।
ਦੱਸ ਦਿਓ ਤੁਸੀਂ, ਦੱਸੋ ਕਰ ਦਿਓ ਜਿੰਨਾ ਕਰਨਾ, ਦੇ ਦਾਂਗੇ ਪੈਂਤੀ ਦੀ, ਹੋਰ ਮਾਨਤਾਨ ਕਰਾਂਗੇ ਵੀਰ ਭਰਾ ਫੋਨ ਲਾਊ ਕੋਈ।
ਅੱਛਾ, ਠੀਕ ਹੈ।
ਹਾਂਜੀ
ਤੇ ਠੀਕ ਹੈ, ਕੁਛ ਕਹਿਣਾ ਫਿਰ?
ਵੀਰ ਜੀ, ਸੂਈਆਂ ਸਵਾਈਆਂ ਇੱਥੇ ਆਪਣੀ ਚਵਾਈ ਕਰਕੇ ਖੜਨ।
ਹਾਂਜੀ, ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ ਹਾਂਜੀ, ਤਸੱਲੀ ਆਪਣੀ ਕਰਕੇ ਖੜਨ।